ਕਿਉਂਕਿ ਜੇ ਇਹ ਇੱਕ ਸੰਕਟ ਹੈ ਤੇ ਪੰਜਾਬ ਵਾਸਤੇ ਹੋਰ ਵੀ ਸੰਕਟ, ਜਿਵੇਂ ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਉਹ ਡੈਮਾਂ ਵਾਲਾ ਵੀ ਇੱਕ ਸੰਕਟ ਹੈ ਜੀ, ਉਹਦੇ ਵਾਸਤੇ ਵੀ ਕੋਈ ਸੰਕੇਤ ਆ ਰਹੇ ਨੇ। ਇਹ ਕੀ ਸੰਕਟ ਹੈ ਜੀ ਹੁਣ, ਇਹ ਕੀ ਸਮੱਸਿਆ ਹੈ?
ਦੇਖੋ, ਸਮੱਸਿਆਵਾਂ ਕੀ ਹੈ ਕਿ ਸਰ ਹੁਣ ਪਿਛਲੀ ਵਾਰੀ ਆਪਾਂ ਦੇਖੀਏ ਤਾਂ ਹੜ੍ਹ ਆ ਗਏ ਸੀਗੇ ਆਪਣੇ ਜੁਲਾਈ 'ਚ।
ਜੀ।
ਐਤਕੀ ਕਹਿ ਲਓ ਕਿ ਬਈ ਮੀਂਹ ਦੀ ਥੋੜੀ ਕਮੀ ਰਹੀ ਕੁਛ ਇਲਾਕਿਆਂ 'ਚ, ਤੇ ਬਿਲਕੁਲ ਖੁਸ਼ਕ ਰਿਹਾ ਮੌਸਮ, ਮੌਨਸੂਨ ਖੁਸ਼ਕ ਰਹਿ ਗਿਆ ਸੀਗਾ।
ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੋ ਇਸੇ ਤਰ੍ਹਾਂ ਹੀ ਹੈ ਸਾਹਿਬ ਕਿ ਹੁਣ ਡੈਮਾਂ ਦਾ ਜਿਹੜਾ ਪਾਣੀ ਦਾ ਪੱਧਰ ਆ ਉਹ ਪੂਰਾ ਨਹੀਂ ਹੋ ਰਿਹਾ ਜਿਸ ਤਰ੍ਹਾਂ ਸੀਜ਼ਨ ਦੇ ਵਿੱਚ ਚਾਹੀਦਾ ਹੈ।
ਹੂੰ।
ਤੇ ਫਰਜ਼ ਕਰੋ ਕਿ ਸਿਆਲ ਫਿਰ ਮੀਂਹ ਤੋਂ ਖੁਸ਼ਕ ਚਲਾ ਜਾਂਦਾ ਹੈ।
ਜੀ।
ਉਹ ਵਾਰਨ ਕਰ ਰਹੇ ਨੇ ਪੰਜਾਬ ਨੂੰ, ਹਰਿਆਣੇ ਨੂੰ, ਚੰਡੀਗੜ੍ਹ ਨੂੰ, ਕੁਛ ਹੱਦ ਤੱਕ ਦਿੱਲੀ ਵੀ ਹੈ, ਰਾਜਸਥਾਨ।
ਹੂੰ। ਜੀ।
ਤਾਂ ਉਹ ਕਰ ਰਹੇ ਆ BBMB ਵਾਲੇ ਖਾਸ ਤੌਰ ਤੇ ਕਿ ਬਾਈ ਦੇਖੋ, ਬਿਜਲੀ ਤੇ ਪਾਣੀ ਦੀ ਕਿੱਲਤ ਵਾਸਤੇ ਤਿਆਰ ਰਹੀਓ।
ਹੂੰ।
ਇਹ ਬਹੁਤ ਖਤਰਨਾਕ ਸੰਕੇਤ ਨੇ ਸਾਹਿਬ।
ਬਿਲਕੁਲ।
ਇਹ ਉਹੀ ਜਿਹੜੀ ਆਪਾਂ ਗੱਲ ਕਰਦੇ ਪਏ ਸੀਗੇ ਨਾ ਸੁਖਮ ਸਾਹਿਬ, ਜਿਹੜੀ ਗਲੋਬਲ ਵਾਰਮਿੰਗ ਵਗੈਰਾ ਦੀ, ਕਿ ਵੈਦਰ ਪੈਟਰਨ ਸਾਡੇ ਚੇਂਜ ਹੋ ਰਹੇ ਨੇ, ਮੌਨਸੂਨ ਪੈਟਰਨ ਸਾਡਾ ਚੇਂਜ ਹੋ ਰਿਹਾ, ਸਾਈਕਲ ਮੀਂਹ ਦਾ ਜਿਹੜਾ ਚੇਂਜ ਹੋ ਰਿਹਾ।
ਜੀ ਜੀ। ਹੂੰ। ਚੇਂਜ ਹੋ ਗਿਆ ਜੀ।
ਹੁਣ ਗੱਲ ਇਹ ਹੈ ਕਿ ਬਰਫ਼ਬਾਰੀ ਦਾ ਵੀ ਤੇ ਜਿਹੜਾ ਸਾਈਕਲ ਹੈ ਜਾਂ ਪੈਟਰਨ ਹੈ ਜਿਹੜਾ ਸਭ, ਉਹ ਵੀ ਚੇਂਜ ਹੋ ਰਿਹਾ ਹੈ।
ਹੂੰ।
ਕਈ ਵਾਰ ਅਪ੍ਰੈਲ ਮਈ ਦੇ ਵਿੱਚ ਵੀ ਜਾ ਕੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ, ਕਈ ਵਾਰ ਬਰਫ਼ ਪੈਂਦੀ ਲੇਟ ਆ। ਸੋ ਇਹ ਚੀਜ਼ਾਂ ਸਾਹਿਬ ਇਹ ਬਹੁਤ ਖਤਰਨਾਕ ਹੈ ਸਾਡੇ ਵਾਸਤੇ।
ਬਿਲਕੁਲ ਜੀ। ਹੂੰ।
ਮੈਂ ਨਾ ਇਹ ਗੱਲ ਹੁਣ ਪਤਾ ਨਹੀਂ ਰੱਬੀਓਂ ਤੁਹਾਡੇ ਜ਼ਿਹਨ 'ਚ ਆ ਜਾਂਦੀ ਆ ਜਾਂ ਕਈ ਵਾਰ ਥੋੜਾ
ਤੁਸੀਂ ਆਸਾ ਪਾਸਾ ਘੋਖ ਰਹੇ ਹੁੰਦੇ ਹੋ ਨਾ, ਉਦੋਂ ਵੀ ਹੁੰਦੀਆਂ ਚੀਜ਼ਾਂ।
ਹਾਂਜੀ ਤਾਂ ਤੁਹਾਡੀ ਸਮਝ ਆ ਜਾਂਦੀ ਆ।
ਜੀ।
ਮੇਰੇ ਨਾਲ ਨਾ ਇੱਕ ਲੜਕਾ ਕੰਮ ਕਰਦਾ ਹੁੰਦਾ ਸੀ, ਆਪਣੇ ਆਈ ਵਰਲਡ ਤੇ ਵੀ ਕੰਮ ਕਰਦਾ ਸੀ, ਹੁਣ ਚੱਲ ਗਿਆ US ਚੱਲ ਗਿਆ, ਸ਼ਰਮਾ ਜੀ।
ਜੀ। ਹੂੰ।
ਅਸੀਂ ਨਾ 2017 'ਚ ਗੱਲ ਕੀਤੀ, ਮੈਨੂੰ ਯਾਦ ਹੈ, ਸਾਲ ਵੀ ਯਾਦ ਹੈ, ਉਦੋਂ ਸਾਡੀ ਫਿਲਮ ਦਾ ਕੰਮ ਚੱਲੀ ਜਾਂਦਾ ਸੀ, ਮੈਨੂੰ ਤਾਂ ਯਾਦ ਹੈ।
ਹੂੰ। ਹੂੰ ਹੂੰ। ਜੀ ਜੀ।
ਅਸੀਂ ਉਦੋਂ ਗੱਲ ਕੀਤੀ ਸਾਹਿਬ ਕਿ ਯਾਰ ਅਸੀਂ ਕਦੇ ਸੋਚਦੇ ਨਹੀਂ, ਜਿਵੇਂ ਉਦੋਂ ਗਲੇਸ਼ੀਅਰ ਪਿਘਲਣ ਵਾਲੀ ਬੜੀ ਚਰਚਾ ਚੱਲਦੀ ਸੀ, ਤੇ ਮੈਂ ਸੋਚਿਆ ਯਾਰ ਮਤਲਬ ਕਿ ਅਸੀਂ ਤੇ ਹਿਮਾਲਿਆ ਦੇ ਬਿਲਕੁਲ ਥੱਲੇ ਬੈਠੇ ਹਾਂ, ਜੇ ਬਹੁਤ ਸਾਰੀ ਬਰਫ਼ ਮੈਲਟ ਹੋ ਕੇ ਪਾਣੀ ਬਣ ਕੇ ਥੱਲੇ ਨੂੰ ਰੁੜਦੀ ਹੈ, ਅਸੀਂ ਡੁੱਬਣ ਵਾਲੇ ਸਭ ਤੋਂ ਪਹਿਲਾਂ।
ਹੂੰ। ਹੂੰ। ਜੀ।
ਹਿਮਾਚਲ ਉੱਤੇ ਆ, ਅਸੀਂ ਹੇਠਾਂ ਮੈਦਾਨੀ ਇਲਾਕੇ 'ਚ।
ਬਿਲਕੁਲ। ਹੂੰ ਹੂੰ।
ਤੇ ਜੇ ਮੰਨ ਲਓ ਉਸ ਤੋਂ ਬਾਅਦ ਸੋਕਾ ਪੈਂਦਾ ਤੇ ਸਭ ਤੋਂ ਜ਼ਿਆਦਾ ਸਾਡੀ ਨਿਰਭਰਤਾ ਆਰਥਿਕਤਾ ਦੀ, ਜਾਂ ਕਹਿ ਲਓ ਕਿ ਸਾਡੇ ਤਾਂ ਵੈਸੇ ਨਾ ਹੀ ਜਿਹੜਾ ਹੋਂਦ ਹੀ ਜਿਹੜੀ ਉਹ ਪੰਜਾਂ ਦਰਿਆਵਾਂ ਤੋਂ, ਅਸੀਂ ਕਿੱਧਰ ਨੂੰ ਜਾਵਾਂਗੇ?
ਫਸਲਾਂ 'ਤੇ ਹੈ, ਪੰਜਾਂ ਦਰਿਆਵਾਂ 'ਤੇ ਹੈ, ਬਿਲਕੁਲ।
ਵੀ ਮਤਲਬ ਸਾਡੇ ਕੋਲ ਇੰਨਾ ਪਾਣੀ ਸਾਨੂੰ ਕੁਦਰਤ ਨੇ ਰਿਜ਼ਰਵ ਦਿੱਤਾ ਸੀ, ਜਿਵੇਂ ਆਇਲ ਰਿਜ਼ਰਵ ਹੁੰਦੇ ਆ, ਤਾਂ ਅਸੀਂ ਉਹ ਰਿਜ਼ਰਵ ਵੀ ਖਤਮ ਕਰਤਾ, ਜਿਹੜਾ ਕਿ ਕਿਸੇ ਟਾਈਮ ਸਾਡੇ ਵਾਸਤੇ ਗੋਲਡ ਤੋਂ ਵੀ ਜਾਂ ਕਹਿ ਲਓ ਕਿ ਹੀਰੇ ਵਰਗਾ ਸਾਬਤ ਹੋ ਸਕਦਾ ਸੀ, ਕਿ ਅਸੀਂ ਤਾਂ ਉਹ ਵੀ ਨਹੀਂ ਛੱਡਿਆ ਯਾਰ।
ਜੀ। ਹੂੰ ਹੂੰ। ਬਿਲਕੁਲ ਖਜ਼ਾਨਾ ਸੀ, ਬਿਲਕੁਲ। ਹੂੰ। ਜੀ ਜੀ।
ਉਹ ਗੱਲ ਮੈਨੂੰ ਉਦੋਂ ਇੰਗਲੈਂਡ ਚੋਂ ਵੀ ਇੱਕ ਫੋਨ ਆਇਆ, ਕਹਿੰਦੇ ਯਾਰ ਇਹ ਮੁੱਦਾ ਬਹੁਤ ਤੁਸੀਂ ਸੋਹਣਾ ਛੋਇਆ, ਉਦੋਂ ਅਸੀਂ ਥੋੜੇ ਨਵੇਂ ਨਵੇਂ ਸੀਗੇ ਇਸ ਮਤਲਬ ਕਿ ਇਲੈਕਟ੍ਰੋਨਿਕ ਮੀਡੀਆ ਜਿਹੜਾ ਚੱਲ ਰਿਹਾ, ਖਾਸ ਤੌਰ ਤੇ ਵੈਬ ਮੀਡੀਆ।
ਹੂੰ। ਹੂੰ। ਜੀ।
ਤਾਂ ਗੱਲ ਇਹ ਹੈ ਕਿ ਬਈ ਆਹ ਦੇਖ ਲਓ, ਹੁਣ ਚੀਜ਼ਾਂ ਸਾਹਮਣੇ ਆਉਣੀਆਂ ਸਟਾਰਟ ਹੋ ਗਈਆਂ। ਇਹ ਖਤਰਨਾਕ ਸੰਕੇਤ ਹੈ।
ਜੀ ਜੀ। ਹੂੰ
ਪਰ ਸਾਡੇ ਤੁਸੀਂ ਆ ਦੇਖ ਲਓ, ਇਲੈਕਸ਼ਨ ਹੋ ਰਹੇ, ਚਾਰ ਜਿਮਨੀ ਚੋਣਾਂ ਹੋ ਰਹੀਆਂ। ਮਾਫ ਕਰਨਾ, ਕਬੁੱਧੇ ਥੋੜੇ ਜਿਹੇ ਅਸੀਂ ਵੀ ਆ, ਲਾਈ ਲੱਗ ਸਾਨੂੰ ਵੀ ਮਗਰ ਲਾਈ ਬੈਠੇ ਨੇ, ਅਸੀਂ ਵੀ ਹੈਗੇ, ਨੁਕਸ ਸਾਡੇ 'ਚ ਵੀ ਆ।
ਹੂੰ
ਸਭ ਤੋਂ ਪਹਿਲਾਂ ਨੁਕਸ ਸ਼ਾਇਦ ਮੇਰਾ ਹੀ ਹੋਏਗਾ। ਗੱਲ ਇਹ ਆ ਕਿ ਆ ਤੁਸੀਂ ਦੇਖ ਲਓ, ਚਾਰ ਜਿਮਨੀ ਚੋਣਾਂ 'ਚ ਮੁੱਦਾ ਕੀ ਆ?
ਹੂੰ।
ਚੰਨੀ ਨੇ ਕੀ ਕਿਹਾ, ਡਿੰਪੀ ਨੇ ਕੀ ਕਿਹਾ, ਰੰਧਾਵੇ ਨੇ ਕਿਹਦੀ ਮੰਜੀ ਠੋਕੀ?
ਬਿਲਕੁਲ ਬਿਲਕੁਲ।
ਮੁੱਦਾ ਕਿੱਥੇ ਆ? ਮੁੱਦਾ ਕਿੱਥੇ ਆ?
ਮਸਲਾ ਕੋਈ ਨਹੀਂ।
ਕਿਹੜੇ ਮੁੱਦੇ ਤੇ ਚੋਣ ਕੇਂਦਰਤ ਹੈ, ਤੁਸੀਂ ਮੈਨੂੰ ਦੱਸ ਦਿਓ।
ਜੀ ਜੀ ਜੀ।
ਇੱਕ ਵੀ ਕੋਈ ਸੋਲਿਡ ਮੁੱਦਾ ਪੰਜਾਬ ਦਾ, ਪੰਜਾਬੀਅਤ ਦਾ, ਜੇ ਉਹ ਕੇਂਦਰ ਬਣਿਆ, ਬਿੰਦੂ ਬਣਿਆ ਕਿਸੇ ਏਜੰਡੇ ਦਾ, ਤਾਂ ਦੱਸ ਦਿਓ ਸਰ।
ਹੂੰ। ਕਿਸੇ ਲੀਡਰ ਨੇ, ਕਿਸੇ ਨੇਤਾ ਨੇ ਕੋਈ ਗੱਲ ਕੀਤੀ ਨਹੀਂ ਵੀ ਤੁਹਾਡਾ ਆਹ ਕਰ ਦਿਆਂਗੇ, ਆਹ ਭਲਾ ਹੋ ਜੂਗਾ, ਇਹਦੇ ਵਾਸਤੇ ਬੋਲੋ, ਦੂਜਿਆਂ ਤੋਂ ਮੰਗ ਲਓ ਜਾਂ ਸਾਨੂੰ ਦੱਸ ਦਿਓ, ਗੱਲ ਹੀ ਨਹੀਂ।
ਬਿਲਕੁਲ ਸਰ, ਬਿਲਕੁਲ। ਇਹ ਚੀਜ਼ ਜਿਹੜੀ ਹੈ ਨਾ, ਮੁੱਦਾ ਜਦੋਂ ਅਸੀਂ ਮੁੱਦਾ ਹੁੰਦਾ ਕੀ ਹੈ ਸਰ, ਜੋ ਸਮਾਜ ਦਾ ਏਜੰਡਾ ਨਾ, ਉਹ ਸਿਆਸਤ ਦਾ ਏਜੰਡਾ ਹੈ।
ਬਿਲਕੁਲ ਇਹੀ ਚੀਜ਼ਾਂ ਨੇ, ਬਿਲਕੁਲ ਜੀ। ਹੂੰ
ਸਮਾਜ ਦਾ ਏਜੰਡਾ ਹੀ ਸਿਆਸਤ ਦਾ ਏਜੰਡਾ ਹੁੰਦਾ ਹੈ ਸਰ।
ਹੂੰ।
ਸਾਡਾ ਏਜੰਡਾ ਹੈ ਹੀ ਜਦੋਂ ਮਤਲਬ ਕਿ ਕੰਨ ਰਸ ਹੈ, ਅੱਖ ਰਸ ਹੈ, ਸਾਡੇ ਮਤਲਬ ਕਿ ਰਸ ਹੀ ਜਦੋਂ ਇਸ ਤਰ੍ਹਾਂ ਦੇ ਹੈ ਅਨੁਸਾਰ, ਤਾਂ ਫਿਰ
ਬਿਲਕੁਲ। ਜੀ ਜੀ ਜੀ, ਬਿਲਕੁਲ ਬਿਲਕੁਲ।
ਸਿਆਸਤ ਦੀ ਖੇਡ ਤੇ ਫਿਰ ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਦੀ।
ਹੂੰ। ਉਹ ਤਾਂ ਇਹ ਕੁਝ ਭਾਲਦੇ ਆ ਮਿੰਟੂ ਜੀ ਕਿ ਲੋਕ ਇਸ ਚੀਜ਼ ਤੋਂ ਪਾਸੇ ਹਟਣ, ਹਨਾ।
ਜੀ ਜੀ ਬਿਲਕੁਲ ਜੀ।
ਉਹਨਾਂ ਨੂੰ ਤਾਂ ਕਈ ਵਾਰੀ ਇਸ ਚੀਜ਼ ਤੋਂ ਪਾਸੇ ਹਟਾਉਣ ਵਾਸਤੇ ਕੋਸ਼ਿਸ਼ਾਂ ਕਰਨੀਆਂ ਪੈਂਦੀਆਂ ਨੇ।
ਨਹੀਂ, ਉਹ ਤਾਂ ਫਿਰ ਹੈ ਹੀ ਆ, ਤੁਹਾਨੂੰ ਪਤਾ ਹੀ ਆ।
ਹੂੰ।
ਰਾਜਨੀਤੀ ਤੇ ਸਗੋਂ ਜਿਹੜਾ ਇਹੋ ਜਿਹਾ ਸਮਾਜ ਹੁੰਦਾ ਨਾ, ਇਹੋ ਜਿਹਾ ਮੁਆਸ਼ਰਾ ਹੁੰਦਾ, ਉਹਦੇ ਵਿੱਚ ਤੇ ਉਹ ਕਹਿ ਲਓ ਕਿ ਨੱਚਦੀ ਟੱਪਦੀ ਆ, ਭਾਵੇਂ ਮੌਲਦੀ ਫਿਰਦੀ ਆ ਉਹ।
ਜੀ। ਬਿਲਕੁਲ। ਹੂੰ ਹੂੰ ਹੂੰ।
ਉਹਨਾਂ ਨੂੰ ਤੇ ਇਹੋ ਜਿਹੇ ਚਾਹੀਦੇ ਉਹ ਜੱਟ ਲੋਕ।
ਬਿਲਕੁਲ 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 ਜੀ।
ਉਹ ਤਾਂ ਬਹੁਤ ਈਜ਼ੀਲੀ ਇਹੋ ਜਿਹੇ ਲੋਕਾਂ ਨੂੰ ਕੰਟਰੋਲ ਕਰ ਲੈਂਦੇ ਆ। ਥੋੜੇ ਜਿਹੇ ਪੈਸੇ ਦੇ ਕੇ ਉਹ ਵੋਟਾਂ ਦਾ ਮਤਲਬ ਕਿ ਰੁਖ ਹੀ ਪਲਟ ਦਿੰਦੇ ਆ, ਜਿੱਦਾਂ ਮਹਾਰਾਸ਼ਟਰ 'ਚ ਹੋਇਆ।
ਹੂੰ
ਤੁਸੀਂ ਦੇਖੋ, ਭਾਜਪਾ ਲੜਾਈ 'ਚ ਨਹੀਂ ਸੀ ਨਜ਼ਰ ਆ ਰਹੀ 3-4 ਮਹੀਨੇ ਪਹਿਲਾਂ, ਵਨ ਸਾਈਡਡ ਗੇਮ ਸੀ।
ਹੂੰ। ਜੀ।
ਉਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਔਰਤਾਂ ਨੂੰ ਦੇ ਦਿੱਤਾ, 1000 ਕੇ 1500।
ਬਿਲਕੁਲ। ਹੂੰ।
ਗੇਮ ਹੀ ਬਦਲ ਗਈ ਸਭ।
ਬਿਲਕੁਲ, ਇਹ ਉਹਨਾਂ ਕੋਲੇ ਆਪਦਾ ਏਜੰਡਾ ਹੈਗਾ, ਲੋਕਾਂ ਕੋਲੇ ਹੈ ਨਹੀਂ।
ਅੱਜ ਕਪਾਹ ਵਾਲਾ ਕਿਸਾਨ, ਸੋਇਆਬੀਨ ਵਾਲਾ ਕਿਸਾਨ ਉਹ ਰੋ ਰਿਹਾ ਵਾ, ਬੇਰੁਜ਼ਗਾਰ ਉੱਥੋਂ ਦਾ ਰੋ ਰਿਹਾ, ਮਰਾਠਾ ਉੱਥੋਂ ਦਾ ਰੋ ਰਿਹਾ, ਪਰ ਅਗਲੇ ਗੇਮ 'ਚ ਆ ਗਿਆ।
ਹੂੰ। ਜੀ। ਹੂੰ
ਹੁਣ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਜਾਂ ਕਹਿ ਲਓ ਕਿ ਸਾਡਾ ਹੀ ਸਿਰ ਸਾਡੀਆਂ ਹੀ ਜੁੱਤੀਆਂ।
<laughs> ਹੂੰ ਹੂੰ
ਤੇ ਇਹਨਾਂ ਨੇ ਵੀ, ਪੰਜਾਬ ਵਾਲਿਆਂ ਨੇ ਵੀ ਇਹੋ ਕਰਨਾ ਜੇ, ਤੁਸੀਂ ਵੇਖਿਓ ਐਂਡ ਤੇ ਕੀ ਕਰਨਗੇ ਕਿ ਆਪਦੇ ਖਜ਼ਾਨੇ ਤੇ ਆਪਦੇ ਹੱਥਾਂ ਤੇ ਬੋਝ ਘੱਟ ਪਵੇ, ਇਹ ਜਾਂਦੇ ਹੋਏ ਹਜ਼ਾਰ ਹਜ਼ਾਰ ਰੁਪਈਆ ਹੋ ਸਕਦਾ ਕਿ ਬੀਬੀਆਂ ਨੂੰ ਦੇ ਦੇਣ ਕਿ ਜੇ ਹਾਂਜੀ ਵੀ ਅਸੀਂ ਉਹ ਆਂਦੇ ਹੁੰਦੇ ਆ, ਜੰਮਣ ਵਾਲੇ ਛੁੱਟ ਗਏ ਤੇ ਸਹੇੜਨ ਵਾਲੇ ਫਸ ਗਏ।
ਹੂੰ। ਜੀ, ਅਗਲੇ ਅਗਲੇ ਨੂੰ ਪੰਗਾ ਪਾ ਜਾਣਾ। ਬਿਲਕੁਲ। ਹੂੰ।
ਮਤਲਬ ਕਿ ਹੁਣ ਜੇ ਕੋਈ ਕਪੱਤੀ, ਮਾਫ ਕਰਨਾ ਮੇਰੀਆਂ ਭੈਣਾਂ ਨਾ ਮੇਰੇ ਮਗਰ ਲੱਗ ਜਾਣ, ਕਿ ਕੋਈ ਕਪੱਤੀ ਬੀਵੀ ਮਿਲ ਜਾਵੇ ਕਿਸੇ ਨੂੰ, ਤਾਂ ਉੱਥੇ ਇਹੀ ਕਿਹਾ ਜਾਂਦਾ ਕਿ ਵੀ ਜੰਮਣ ਵਾਲੇ ਤਾਂ ਛੁੱਟ ਗਏ, ਹੁਣ ਉਹਨਾਂ ਨੇ ਤਾਂ ਤੋਰ ਦਿੱਤੀ ਤੇ ਸਹੇੜਨ ਵਾਲੇ ਫਸ ਗਏ ਸਭ।
<laughs> ਜੀ। ਹੂੰ। <laughs> ਬਿਲਕੁਲ।
ਜੀ ਜੀ, ਬਿਲਕੁਲ ਬਿਲਕੁਲ। ਖੈਰ ਹੁਣ ਦੋ ਜ਼ਿਕਰ ਹੋਏ ਮਿੰਟੂ ਜੀ ਅੱਜ ਦੀਆਂ ਜਿਹੜੀਆਂ ਖਬਰਾਂ, ਅੱਜ ਤਾਂ ਪੋਡਕਾਸਟ ਬਣ ਗਿਆ, ਗੱਲਾਂ 'ਚ ਗੱਲਾਂ ਹੋ ਰਹੀਆਂ ਨੇ।
ਨਹੀਂ ਨਹੀਂ, ਠੀਕ ਹੈ।
ਚੰਨੀ ਸਾਹਿਬ ਦਾ ਵੀ ਜ਼ਿਕਰ ਹੋਇਆ ਤੇ ਮਹਾਰਾਸ਼ਟਰ ਦਾ ਵੀ, ਆਪਾਂ ਵਾਰੀ ਵਾਰੀ ਆਪਾਂ ਦੋਨਾਂ ਚੀਜ਼ਾਂ ਦਾ ਜ਼ਿਕਰ ਕਰ ਲਈ।
ਹਾਂਜੀ, ਦੇਵਕਾਂਤ ਜੀ ਆ ਗਏ ਨੇ ਆਸਟ੍ਰੇਲੀਆ ਤੋਂ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਦੇਵਕਾਂਤ ਜੀ ਤੁਹਾਡਾ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਅਸੀਂ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀਗੇ, ਡੈਮ ਵਾਲੀ ਗੱਲ ਅਸੀਂ ਕਰ ਰਹੇ ਸੀਗੇ, ਤੇ ਮਿੱਤਰ ਜੀ ਦਾ ਇੱਕ ਕਹਿ ਰਹੇ ਸੀਗੇ ਇੱਥੇ, ਮੈਥੋਂ ਨਾਂ ਵਿਸਰ ਗਿਆ ਉਹਨਾਂ ਦਾ, ਉਹ ਕਹਿ ਰਹੇ ਸੀਗੇ ਭਾਈ ਸਿਆਲ ਆਪਣਾ ਐਤਕੀ ਸੁੱਕਾ ਹੀ ਲੰਘਣਾ ਤੇ ਫਿਰ ਭਾਈ ਮੁਸ਼ਕਲ ਬਹੁਤ ਬਣ ਜਾਣੀ ਹੈ ਜੇ ਸੱਚਮੁੱਚ ਇੱਦਾਂ ਹੁੰਦਾ।
ਅੱਛਾ ਜੀ, ਇਹ ਬਸ ਜਿਵੇਂ ਛੜਿਆਂ ਨੂੰ ਸਿਆਲ ਤੰਗ ਕਰਦਾ ਹੈ ਨਾ, ਤੇ ਗਾਂਹ ਆਪਾਂ ਨੂੰ ਵੀ ਇਹ ਤੰਗ ਗਰਮੀਆਂ 'ਚ ਕਰੇਗਾ।
ਹੂੰ ਹੂੰ ਹੂੰ।
ਠੀਕ ਹੈ ਨਾ ਸਭ, ਬੜਾ ਔਖਾ ਹੋ ਜਾਣਾ ਜੇ ਕੰਮ।
ਜੀ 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 ਜੀ, ਅੰਮ੍ਰਿਤਪਾਲ ਜੀ ਬਿਲਕੁਲ ਸੱਚ ਕਹਿ ਰਹੇ ਹੋ ਤੁਸੀਂ। ਕਹਿੰਦੇ ਪਾਣੀਆਂ ਦੇ ਨਾਮ ਤੇ ਬਣਿਆ ਸੂਬਾ ਪਾਣੀਆਂ ਦੀ ਕਿੱਲਤ ਨਾਲ ਜੂਝ ਰਿਹਾ, ਕਹਿੰਦੇ ਇਹ ਚਿੰਤਾ ਦੀ ਗੱਲ ਹੈ ਸੱਚਮੁੱਚ।
ਤੇ ਅਸੀਂ ਹਾਲੇ ਵੀ ਆਪਣਾ ਰਿਜ਼ਰਵ ਜਿਹੜਾ ਹੈ ਨਾ ਉਹ ਬਚਾਉਣ ਵੱਲ ਨਹੀਂ ਵਧ ਰਹੇ। ਮਾਫ ਕਰਨਾ ਕਿ ਸਾਰਿਆਂ 'ਚ ਹੀ ਨੁਕਸ ਹੈ ਆਪਣੇ, ਸਭ ਤੋਂ ਪਹਿਲਾਂ ਮੈਂ ਸ਼ਾਇਦ ਨੁਕਸਦਾਰ ਆਦਮੀ ਹੋਵਾਂਗਾ ਕਿ ਅਸੀਂ ਸਾਰੇ ਜ਼ਿੰਮੇਵਾਰ ਹਾਂ।
ਹੂੰ। ਮਿੰਟੂ ਜੀ ਆਪਾਂ ਸਾਰੇ ਭਾਗੀਦਾਰ ਹਾਂ ਕਿਉਂਕਿ ਹਾਂ ਬਿਲਕੁਲ।
ਅਸੀਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਕੁਝ ਨਹੀਂ ਸੋਚ ਰਹੇ ਸਾਹਿਬ।
ਹੂੰ ਹੂੰ
ਅਸੀਂ ਕਹਿ ਲਓ ਕਿ ਮੁਨਾਫੇ ਦੇ ਲਾਲਚ ਦੇ ਵਿੱਚ ਅੰਨੇ ਹੋਏ ਉਹ ਹਵਸੀ ਹਾਂ ਜਿਨ੍ਹਾਂ ਨੇ ਆਪਣੀਆਂ ਹੀ ਪੀੜ੍ਹੀਆਂ ਦੇ ਸਾਹ ਪੀ ਲੈਣੇ ਆ।
ਹੂੰ, ਬਿਲਕੁਲ ਬਿਲਕੁਲ ਜੀ। ਮਿੰਟੂ ਜੀ ਮਹਾਰਾਸ਼ਟਰ ਦਾ ਜ਼ਿਕਰ ਹੋਇਆ ਸੀ, ਮਹਾਰਾਸ਼ਟਰ ਦੀ ਗੱਲਬਾਤ ਆਪਾਂ ਕਰ ਲਈਏ। ਵੋਟਾਂ ਆਉਂਦੀਆਂ ਨੇ, ਵੋਟਾਂ ਦੀ ਇੱਕ ਡੇਟ ਫਿਕਸ ਹੁੰਦੀ ਹੈ, ਉਸ ਦਿਨ ਵੋਟਾਂ ਵਾਲਾ ਕੰਮ ਨਿਬੜ ਜਾਂਦਾ ਹੈ, ਪਰ ਵੋਟਾਂ ਦੇ ਵਿੱਚ ਭਾਈ ਮਸਲੇ ਜਿਹੜੇ ਆ ਮਿੰਟੂ ਜੀ ਕਈ ਵਾਰੀ ਚੱਲੀ ਜਾਂਦੇ ਆ, ਜਿਵੇਂ ਪੰਚਾਇਤੀ ਚੋਣ ਵਾਲੇ ਮਸਲੇ ਅਜੇ ਤੱਕ ਚੱਲੀ ਜਾਂਦੇ ਆ। ਮਹਾਰਾਸ਼ਟਰ ਦੇ ਵਿੱਚ ਇੱਕ ਵੋਟਾਂ ਨੋਟਾਂ ਵਾਲਾ ਮਸਲਾ ਜਿਹਾ ਵੀ ਚੱਲਿਆ ਸੀ, ਉਹ ਨਿਬੜ ਨੁਬੜ ਗਿਆ ਕਿ ਇਹਦੇ ਵਿੱਚ ਹੀ ਚੱਲ ਰਿਹਾ?
ਉਹ ਮਤਲਬ ਕਿ ਇੱਕ ਕਾਰਟੂਨ ਮੈਂ ਦੇਖਿਆ, ਉਹ ਕਹਿੰਦਾ ਭਰਾਵੋ ਨਾਲ ਨਾਲ ਦੱਸੀ ਜਾਇਓ ਕਿ ਥੱਲੇ ਕਿਤੇ ਇਹ ਨਾ ਸਮਝ ਲੈਣ ਕਿ ਨੋਟ ਨੂੰ ਵੋਟ ਪਾਉਣੀ, ਉਹ ਨੋਟਾ ਹੈ, ਉਹ ਨੋਟਾ ਆਪਣਾ ਨਹੀਂ ਹੈ, ਨੋਟ ਅੱਡ ਨੇ।
ਜੀ। ਲੋਕ ਇਹ ਨੂੰ ਕੱਟ ਕੇ ਹੀ ਕਰ ਲੈਂਦੇ, ਨੋਟ ਕਰ ਲੈਂਦੇ ਕਹਿੰਦਾ।
ਵੀ ਵੇਖਿਓ ਕਿਤੇ ਉਹ ਨੋਟ ਵਾਲੇ ਹਿਸਾਬ ਨਾਲ ਵੀ ਇੱਥੇ ਪਾਈਏ ਤੇ ਨੋਟ ਮਿਲ ਜਾਣੇ ਆ।
ਜੀ ਜੀ ਜੀ।